ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਕੰਬੋਜ, ਸੂਬਾ ਪ੍ਰਧਾਨ, ਪੰਜਾਬ ਕਿਸਾਨ ਸਭਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੱਡ ਚੀਰਵੀਂ ਠੰਡ ਜਿਹੜੀ ਪੈ ਰਹੀ ਹੈ, ਸੋ ਹਰ ਸਾਲ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਇੱਕ ਉਪਰਾਲਾ ਕਰੀਦਾ ਜਥੇਬੰਦੀ ਦਾ। ਵੈਸੇ ਤਾਂ ਵੱਖ-ਵੱਖ ਖੇਤਰਾਂ 'ਚ ਗੁਰੂ ਮਹਾਰਾਜ ਦੀ ਕਿਰਪਾ ਦੇ ਸਦਕਾ ਜਿਹੜੀ ਲੋਕ ਭਲਾਈ ਦੇ ਪ੍ਰੋਜੈਕਟ ਚੱਲਦੇ ਪਏ ਨੇ, ਜਿਵੇਂ ਕਿ ਸੁੱਕਾ ਰਾਸ਼ਨ, ਹੋਰ ਬਲੱਡ ਦਾਨ, ਲੋੜਵੰਦ ਨੂੰ ਕਿਸੇ ਤਰ੍ਹਾਂ ਦਾ ਕੋਈ ਇਲਾਜ ਵਾਸਤੇ ਜ਼ਰੂਰਤ ਹੋਵੇ ਤਾਂ। ਪਰ ਹੱਡ ਚੀਰਵੀਂ ਠੰਡ ਪੈ ਰਹੀ ਹੈ, ਹਰ ਸਾਲ ਉਪਰਾਲਾ ਕਰੀਦਾ ਹੈ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ, ਜਿਵੇਂ ਸਾਨੂੰ ਕਪਿਲ ਅੰਕਲ ਜੀ ਨੇ ਇਸ ਵਾਰ ਸਹਿਯੋਗ ਦਿੱਤਾ, ਹੋਰ ਸਾਥੀਆਂ ਦੇ ਫੋਨ ਆ ਰਹੇ ਨੇ ਔਰ ਸਾਡੀ ਜਥੇਬੰਦੀ ਵਿੱਚ ਵੀ ਅਸੀਂ ਇਕੱਠੇ ਕਰਕੇ ਚਲੋ ਲੈ ਲਈਦਾ ਕੰਬਲ, ਗਰਮ ਕੰਬਲ। ਗਰਮ ਕੰਬਲ ਦੀ ਸੇਵਾ ਸ਼ੁਰੂ ਕਰਤੀ ਗਈ ਹੈ। ਤੁਹਾਨੂੰ ਅਪੀਲ ਹੈ ਸਾਰੇ ਸਾਥੀਆਂ ਨੂੰ, ਵੀਰਾਂ ਨੂੰ, ਕਿ ਅਗਰ ਤੁਹਾਨੂੰ ਕੋਈ ਲੱਗਦਾ ਵੀ ਤੁਹਾਡੇ ਇਲਾਕੇ ਦੇ ਵਿੱਚ ਕੋਈ ਬੱਸ ਸਟੈਂਡ ਤੇ ਜਾਂ ਕੋਈ ਨੇੜੇ ਤੇੜੇ, ਅਸੀਂ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਾਂਗੇ ਜਾਣ ਦੀ, ਪਰ ਫਿਰ ਵੀ ਤੁਹਾਨੂੰ ਕੋਈ ਦਿਖਦਾ, ਮੋਬਾਈਲ ਨੰਬਰ ਅਸੀਂ ਸਾਰੇ ਉੱਪਰ ਮੈਂਸ਼ਨ ਕਰ ਦਿਆਂਗੇ। ਕਿਸੇ ਨੂੰ ਗਰਮ ਕੰਬਲ ਦੀ ਲੋੜ ਹੈ, ਕੋਈ ਕੱਪੜੇ ਦੀ, ਹੋਰ ਗਰਮ ਕੱਪੜੇ ਵੀ ਅਸੀਂ ਕੋਟੀਆਂ ਕਾਟੀਆਂ, ਸਵੈਟਰ ਸੂਟਰ, ਉਹਨਾਂ ਦਾ ਪ੍ਰਬੰਧ ਵੀ ਕਰਾਂਗੇ। ਗਰਮ ਕੰਬਲ ਤਾਂ ਅਵੇਲੇਬਲ ਹੀ ਨੇ ਸਾਡੇ ਕੋਲੇ, ਤਾਂ ਸਾਨੂੰ ਫੋਨ ਜ਼ਰੂਰ ਕਰਿਓ। ਇਤਲਾਹ ਦੇਣਾ ਤੁਹਾਡਾ ਫਰਜ਼ ਹੈ, ਕੰਬਲ ਗਰਮ ਪਹੁੰਚਾਉਣਾ। ਸਾਡੀ ਇਹ ਟੀਮ ਬੈਠੀ, ਸਾਰੇ ਸਾਰੇ ਸਾਥੀ ਬੈਠੇ ਨੇ, ਰਾਤ ਬਰਾਤੇ ਜਦੋਂ ਵੀ ਤੁਹਾਡਾ ਫੋਨ ਆਊਗਾ ਅਸੀਂ ਗਰਮ ਕੰਬਲ ਪਹੁੰਚਾਵਾਂਗੇ। ਦੂਸਰੀ ਬੇਨਤੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੁਨੇਹੇ ਨੂੰ ਸ਼ੇਅਰ ਜਿੰਨਾ ਵੱਧ ਤੋਂ ਵੱਧ ਕਰੋਗੇ, ਵੀਡੀਓ ਸਰਕੂਲੇਟ ਹੋਏਗੀ, ਘੁੰਮੇਗੀ, ਵੱਧ ਤੋਂ ਵੱਧ ਸੁਨੇਹਾ ਜਿਹੜਾ ਹੈ ਇਹੋ ਜਿਹਾ ਚਲਾ ਜਾਏਗਾ। ਇੱਕ ਬੇਨਤੀ ਹੋਰ ਹੈ, ਇਸ ਤਰ੍ਹਾਂ ਦੇ ਸਮਾਜ ਸੇਵਾ ਦੇ ਜਿੰਨੇ ਵੀ ਐਨਜੀਓ ਨੇ ਸਾਰੇ ਵਧੀਆ ਕੰਮ ਕਰ ਰਹੇ ਨੇ, ਆਪਣੇ ਕੀਮਤੀ ਸਮੇਂ ਸਮਾਂ ਕੱਢ ਕੇ ਜਿਵੇਂ ਵੀ ਤੁਹਾਨੂੰ ਕੋਈ ਵੀਡੀਓ ਇਹੋ ਜਿਹੀ ਮਿਲਦੀ ਤਾਂ ਉਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਬੜਾ ਔਖਾ ਸਮਾਂ ਹੁੰਦਾ ਹੈ ਸਾਰੇ ਸਾਥੀਆਂ ਨੂੰ ਆਪਣਾ ਕੀਮਤੀ ਸਮੇਂ ਸਮਾਂ ਕੱਢਣਾ, ਔਰ ਇੱਕ ਤੁਸੀਂ ਜਿਹੜਾ ਦੱਸ ਪਾਓਗੇ, ਵੀਡੀਓ ਜਾਊਗੀ ਤਾਂ ਤੁਸੀਂ ਦੱਸ ਪਾਓਗੇ ਫਲਾਣਾ ਬੰਦਾ ਫਲਾਣੀ ਥਾਂ ਤੇ ਬੈਠਾ, ਉਹਨਾਂ ਨੂੰ ਕੰਬਲ ਦੀ ਲੋੜ ਹੈ। ਕਈ ਮੈਂਟਲੀ ਤੌਰ ਤੇ ਵਿਚਾਰੇ ਪਰੇਸ਼ਾਨ ਨੇ, ਬੱਸ ਸਟੈਂਡ ਤੇ ਬੈਠੇ ਨੇ, ਕਈ ਵਾਰੀ ਕਿੱਥੇ, ਕਈ ਕਈ ਥਾਵਾਂ ਤੇ ਮਿਲ ਜਾਂਦੇ ਨੇ। ਸੋ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ ਔਰ ਸਾਨੂੰ ਸੁਨੇਹਾ ਦੇਣਾ ਨਾ ਭੁੱਲਣਾ। ਫੇਸਬੁੱਕ ਤੇ ਥੱਲੇ ਵੀ ਉੱਪਰ ਮੋਬਾਈਲ ਨੰਬਰ ਆ ਜਾਣਗੇ, ਸਾਰੇ ਸਾਥੀਆਂ ਦੇ ਬੋਲੇ ਨਹੀਂ ਜਾਣਗੇ। ਸੋ ਅਸੀਂ ਕ- ਅੱਜ ਨਹੀਂ ਤੇ ਕੱਲ ਤੋਂ ਸੇਵਾ ਸ਼ੁਰੂ ਕਰ ਦਿਆਂਗੇ। ਵੀਡੀਓ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।